ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਹੋਏ ਆ ਪਿੰਡ ਚੌਕੇ, ਤਹਿਸੀਲ ਮੌੜ ਤੇ ਜ਼ਿਲ੍ਹਾ ਬਠਿੰਡਾ। ਘਰੇਲੂ ਸੱਜਣਾ, ਕੋਈ ਬਾਈ ਹੋਰਾਂ ਦਾ ਵਪਾਰ ਦਾ ਕੰਮ ਨਹੀਂ, ਘਰੇ ਰੱਖੇ ਹੋਏ ਪਸ਼ੂ ਨੇ। ਗਾਵਾਂ ਤੁਹਾਨੂੰ ਚਾਰ ਦਿਖਾਵਾਂਗੇ ਫੋਰ ਸੇਲ। ਇੱਕ ਕ੍ਰਾਸ ਪੰਚ ਹੈ, ਇੱਕ ਜਰਸੀ ਚ ਪੈਂਦੀ ਆ ਫੁੱਲ ਵੱਡੀ HF ਜਿੱਡੀ, ਤੇ ਦੋ HF ਦੇ ਦਿਖਾ ਦਾਂਗੇ ਤੋਹਫੇ। ਆਰਡਰ ਕੁਆਲਿਟੀ ਬਹੁਤ ਟੌਪ ਦੀ ਰੱਖਦੀਆਂ ਨੇ, ਕਿਉਂਕਿ ਸਮਾਂ ਜਿਹੜਾ ਸਮਾਂ ਤਕਰੀਬਨ 3 ਵਜੇ ਦਾ ਏੜ ਗੇੜ ਹੈ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ। ਇਹ ਬੈੜਾਂ ਕੋਲੇ ਦੁੱਧ ਆ ਜਿਹੜਾ ਚੰਗਾ ਤਿਆਰੀ ਦਾ ਦੁੱਧ ਆ। ਬਾਕੀ ਬਾਈ ਨਾਲ ਕਰਾ ਦੇਣਾ ਗੱਲਬਾਤ। ਆਜੋ ਜੀ, ਕੀ ਹਾਲ ਹੈ ਜੀ?
ਵਧੀਆ ਬਾਈ ਸਰ।
ਚੜ੍ਹਦੀ ਕਲਾ।
ਹਾਂਜੀ, ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਬੋਲ ਦਿਓ ਕੋਈ।
ਨਾਮ ਗੁਰਪ੍ਰੀਤ ਸਿੰਘ ਬਈ ਤੇ ਡਿਸਟ੍ਰਿਕਟ ਬਠਿੰਡਾ, ਪਿੰਡ ਚੌਕੇ, ਜ਼ਿਲ੍ਹਾ ਤਹਿਸੀਲ ਮੌੜ ਮੰਡੀ।
ਤਹਿਸੀਲ ਮੌੜ ਮੰਡੀ।
ਹਾਂ, ਨੰਬਰ 98721 20153।
ਨੰਬਰ ਵੀ ਬੋਲ ਦਿਓ ਬਾਈ। ਇਹ ਫਿਰ ਚਾਰੇ ਵੇਚਣ ਦਾ ਸੀਨ ਕਿਵੇਂ ਬਣ ਗਿਆ ਕੱਲੀਆਂ?
ਸੀਨ ਬਈ ਵੀ ਮੱਝ ਮੁੱਝ ਦਾ ਇੱਕ ਦਾ ਲਿਆਉਣ ਦਾ ਇਰਾਦਾ ਹੈਗਾ ਵੀ ਚੱਲ ਇੱਕ ਦੋ ਮੱਝਾਂ ਲਿਆਵਾਂਗੇ, ਚੱਲ ਇੱਕ ਅੱਧੀ ਕੋਈ ਗਾਂ ਗੂੰ ਥਲੇ ਰੋਕ ਕੇ ਲੈ ਲਾਂਗੇ ਫਿਰ।
ਠੀਕ ਹੈ, ਠੀਕ ਹੈ ਗੱਲ।
ਹਾਂ, ਨਹੀਂ ਵਪਾਰ ਦਾ ਨਹੀਂ ਬਈ, ਆਪਣਾ ਘਰੇਲੂ ਕੰਮ ਹੈ।
ਵਪਾਰ ਦਾ ਕੰਮ ਤਾਂ ਨਹੀਂ? ਠੀਕ ਹੈ ਗੱਲ। ਤੇ ਬੱਚੇ ਇਹਨਾਂ ਦੋਨਾਂ ਨਾਲ ਹੈਗੇ ਨੇ, ਤੇ ਇਹ ਦੋਨਾਂ ਦੇ ਐਕਸਪਾਇਰ ਨੇ।
ਇਹਨਾਂ ਦੇ, ਹਾਂ ਉਹਨਾਂ ਦੇ ਵੀ ਬੱਚੇ ਮਰ ਗਏ ਸੀਗੇ ਤੇ ਇਹਨਾਂ ਮੈਂ ਤਾਜ਼ੀਆਂ ਜੀ।
ਠੀਕ ਹੈ ਗੱਲ। ਹੈਗੀਆਂ ਤਾਜ਼ੀਆਂ ਨੇ।
ਹਾਂ ਜੀ,
ਠੀਕ ਆ, ਉਹ ਚੀਜ਼ ਦੀ ਬਾਈ ਕਹਿੰਦਾ ਯਾਰ ਆਪਾਂ ਗਾਰੰਟੀ ਦੇ ਦਾਂਗੇ, ਚਾਹੇ ਡਾਕਟਰ ਨੂੰ ਦਿਖਾ ਲਿਓ।
ਪੂਰੀ ਫੁੱਲ ਗਾਰੰਟੀ ਹੈ ਬਾਈ, ਜਿੱਥੋਂ ਮਰਜੀ।
ਲੈ ਹੋਈ ਸੱਜਣਾ ਬੰਨੇ ਨੂੰ ਇਹਦੇ ਮਾਰ ਗਿਆ ਜੀ ਕੈਮਰਾ, ਆਰਡਰ ਤੇ ਮਾਰ ਪਹਿਲਾਂ। ਜਿਵੇਂ ਬਾਹਰ ਵਾਲੀਆਂ ਗਾਵਾਂ ਦਾ ਆਰਡਰ ਨਹੀਂ ਹੁੰਦਾ, ਆਰਡਰ ਇਹਦਾ ਉਦਾਂ ਦਾ। ਸਵੇਰ ਦੀ ਚਵਾਈ ਕੈ ਵਜੇ ਕਰੀ ਦੀ ਜਮਾ ਸਹੀ?
ਸਵੇਰੇ ਬਾਈ 6:30 ਵਜੇ ਚੋਤੀਆਂ ਸੀਗੀਆਂ, 6 ਵਜੇ ਲੱਗਦੇ ਨੇ ਸਵੇਰੇ।
6:30। ਤੇ ਹੁਣ ਹੋ ਗਿਆ 3:30 ਦਾ ਟਾਈਮ ਜਮਾ ਸਹੀ ਆ।
ਹਾਂ ਹਾਂਜੀ,
ਹੁਣ ਟਾਈਮ ਆ ਸੱਜਣੋ 3:30 ਦਾ, ਤੇ ਓਵਰ ਫੈਟ ਨਹੀਂ ਬਈ ਬੱਚੀ ਦੇ ਕਿਤੇ ਵੀ, ਹਨਾ?
ਨਹੀਂ ਨਹੀਂ ਬਈ, ਜਮਾ ਬਈ ਐਂ ਹੈ ਤੇ ਖਾਣ ਪੀਣ ਨੂੰ ਸਾਰੀਆਂ ਚਾਰੂ ਵਾਲ ਤੁਹਾਡੇ ਸਾਹਮਣੇ ਲੱਗੀਆਂ ਹੀ ਪਈਆਂ ਹਾਂ,
ਫਿੱਟ ਫਿੱਟ ਆ ਜਿੰਨੀ ਹੈਗੀ ਆ। ਠੀਕ ਆ ਗੱਲ। ਤੋਰ ਖੋਲ ਕੇ ਇੱਕ ਨੰਬਰ ਵਾਲੀ। ਸੂਆ ਕਿਹੜਾ ਬਾਈ ਇਹਦਾ?
ਸੂਆ ਬਾਈ ਦੂਜਾ, ਮਗਰ ਇਹਦੇ ਬੱਚਾ ਹੈਗਾ।
ਬੱਚਾ ਕੀ ਆ ਨਾਲ? ਬੱਚਾ ਆ।
ਹਾਂ,
ਸੂਆ ਆ ਗਿਆ ਦੂਜਾ ਤੇ ਨਾਲ ਗਿਆ ਉਹ ਬੱਚਾ ਆ ਗਿਆ ਪਰਲੇ ਬੰਨੇ ਵਾਲਾ।
ਦੁੱਧ ਬਾਈ ਚਾਹੇ ਅਗਲਾ ਚਾਰ ਡੰਗ ਚੋਲੇ, 25 ਤੋਂ 26 ਲੀਟਰ ਦੁੱਧ ਹੈ, ਕਿਤੇ 26 ਕੱਢ ਦਿੰਦੀ ਹੈ, ਕਿਤੇ 25। ਤੇ ਉਹ ਅਗਲਾ ਚਾਹੇ ਦੋ ਵਾਰੀ ਚੋਵੇ, ਚਾਹੇ ਚਾਰ ਵਾਰੀ ਚੋਵੇ,
ਦੁੱਧ ਬਾਈ ਕਹਿੰਦਾ ਹੈਗਾ 25 ਤੋਂ 26 ਕਿਲੋ ਤਿਆਰੀ ਦਾ। ਇੱਕ ਤਾਂ ਹੁੰਦਾ ਸੱਜਣੋਂ ਕਹਿਣ ਵਾਲਾ ਵੀ ਇੰਨਾ ਕਿ ਇਹ ਪਾ ਦੂਗੀ।
ਚਾਹੇ ਬਈ ਚਾਰ ਡੰਗ ਚੋਲੇ ਅਗਲਾ।
ਇਹਦੇ ਕੋਲੇ ਬਾਈ ਕਹਿੰਦਾ ਦੁੱਧ ਆ ਜਿਹੜਾ 25 ਤੋਂ 26 ਕਿਲੋ ਹਾਜ਼ਰ ਆ। ਸੂਆ ਓਰੀਜਨਲ, ਦੂਜਾ ਖਾਣ ਪੀਣ ਦੀ ਵੀ ਖੁੱਲੀ ਆ, ਤੇ ਬਾਕੀ ਓਵਰ ਫੈਟ ਨਹੀਂ ਹੈਗੀ, ਫਿੱਟ ਫਿੱਟ ਆ।
ਥਣ ਵਗੈਰਾ ਬਈ ਆਏ ਨੇ ਸਾਰੇ ਚਾਰੇ ਜਮਾ ਮੁੱਠੀ ਵਾਲੇ।
ਆਰਡਰ ਇੱਥੋਂ ਤੋਰਾ ਹੀ ਦੱਸਦਾ ਤੁਹਾਨੂੰ। ਬਾਕੀ ਇਹਦਾ ਆਰਡਰ ਬਿਲਕੁਲ ਫਾਸਮਾ ਰੱਖਦੀ ਆ। ਡੰਗ ਤੇ ਐ ਲੱਗੂ ਵੀ ਜਿਵੇਂ ਬਾਜ਼ਾਰ ਛੱਡੀ ਹੋਈ ਆ।
ਸ਼ਾਮ ਨੂੰ ਤਾਂ ਬਈ ਐ ਹੋ ਜਾਂਦੀ ਜਮਾ ਫਸ ਜਾਂਦੀ ਹੈ। ਨਿਆਣਾ ਨੂਣਾ ਜੇ ਕਈ ਵਾਰੀ ਪਾਉਣਾ ਪਏ, ਪਾਉਂਦੇ ਨਹੀਂ, ਪਰ ਨਿਆਣਾ ਪਾਉਂਦੇ ਨਹੀਂ, ਅਸੀਂ ਮਸ਼ੀਨ ਤੇ ਚੋਨੇ ਹੁੰਦੇ ਆਂ, ਚੋਨੇ ਹੈਗੇ।
ਠੀਕ ਹੈ, ਠੀਕ ਹੈ ਗੱਲ।
ਵੀਡੀਓ ਵਗੈਰਾ ਆਪਣੇ ਕੋਲ ਪਈਆਂ ਮਸ਼ੀਨ ਦੀਆਂ, ਹੱਥੀ ਤੇ ਵੀ ਬਾਈ ਚੋ ਲੈਂਦੇ ਜਿੱਦਾਂ ਲਾਈਟ ਲੂਟ ਨਹੀਂ ਹੁੰਦੀ।
ਹੱਥੀ ਚਬਾਈ ਤੇ ਵੀ ਲੱਗ ਜਾਂਦੀ ਆ। ਠੀਕ ਹੈ। ਉਦਾਂ ਤਾਂ ਨਹੀਂ ਔਲ ਊਲ ਮਨਾਉਂਦੀ ਫਿਰ ਕਿਤੇ ਮਸ਼ੀਨੀ ਚਬਾਈ ਤੋਂ ਮੈਂ ਜਾ ਕੇ ਹੱਥਾਂ ਵਾਲੇ ਦੇ ਨਾਲ ਖੜੇ।
ਨਾ ਨਾ ਬਾਈ, ਨਹੀਂ ਨਾ ਨਾ ਬਾਈ, ਹਾਂ ਇਹ ਗੱਲ ਹੈਗੀ ਆ ਬਾਈ, ਜਦੋਂ ਆਪਾਂ ਪਹਿਲਾਂ ਗੱਲ ਦੱਸ ਦਿੰਦੇ ਆ, ਇਹ ਅਗਲਾ ਕਹਿੰਦੇ ਬਾਅਦ ਚ ਵੀ ਫਰਕ ਹੈ ਗੱਲ ਚ, ਵੀ ਪਹਿਲਾਂ ਵੀ ਇਹ ਮਸ਼ੀਨ ਦੀ ਚਵਾਈ ਤੋਂ ਆਈ ਹੈਗੀ ਤੇ ਹੁਣ ਅਸੀਂ ਵੀ ਮਸ਼ੀਨ ਤੇ ਚੋਨੇ ਹੈਗੇ।
ਠੀਕ ਹੈ ਗੱਲ, ਹਾਂਜੀ ਠੀਕ ਹੈ ਗੱਲ, ਠੀਕ ਹੈ ਗੱਲ।
ਹਾਂ, ਤੇ ਵੀ ਹੱਥ ਤੇ ਇੱਕ ਦੋ ਰੰਗ ਇਹਨੇ ਕੀਤਾ ਹੈਗਾ ਜੋ ਵੀ ਥੋੜਾ ਮੋਟਾ ਆ ਹੈ ਵੀ ਨਾ ਨਾ ਥੋੜਾ ਮੋਟਾ ਜਿਹਾ ਕਰਦੀ ਹੈਗੀ।
ਹੱਥਾਂ ਤੇ ਆਪਾਂ ਠੀਕ ਹੈ ਵੀ ਜ਼ਿਆਦੇ ਨਹੀਂ, ਥੋੜਾ ਬਹੁਤਾ ਜਿਹਾ ਕਰ। ਠੀਕ ਹੈ। ਬਾਕੀ ਮਸ਼ੀਨੀ ਚਬਾਈ ਵਾਲਾ ਸੱਜਣੇ ਜ਼ਿਆਦੇ ਰੱਖਿਓ ਸੰਪਰਕ ਬਾਈ ਨਾਲ, ਤੇ ਬਾਕੀ ਆਰਡਰ ਕੁਆਲਿਟੀ ਬਹੁਤ ਸ਼ਾਨਦਾਰ ਰੱਖਦੀ ਆ।
ਤੇ ਹਾਂ, ਬਾਕੀ ਸੀਲ ਠੰਡੀ ਸੀਲ ਬਾਈ ਪੂਰੀ ਫੁੱਲ ਹੈ, ਐ ਕੋਈ ਦਿੱਕਤ ਹੀ ਨਹੀਂ।
ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ। ਥੋੜਾ ਜਿਹਾ ਆਪਾਂ ਗੱਲ ਮੰਨ ਲਈਏ ਕਈ ਵਾਰੀ ਪਸ਼ੂ ਆਪਣੇ ਉਹ ਤੋਂ ਹੋ ਜਾਂਦਾ ਥਣ ਤੋਂ।
ਹਾਂ, ਉਹ ਤਾਂ।
ਤੇ ਬਾਕੀ ਕੱਟ ਕੁੱਟ ਅਡਰ ਚ ਬਹੁਤ ਸੋਹਣਾ ਆ ਗਿਆ। ਚਵਾਈ ਦੀ ਕਿਵੇਂ ਬਾਈ?
ਚਵਾਈ ਦੀ ਬਈ ਪੂਰੀ ਫੁੱਲ ਹੈ, ਰੂੰ ਵਰਗੀ ਹੈ।
ਠੰਡੀ ਸੀਲ ਬਿਲਕੁਲ।
ਠੰਡੀ ਸੀਲ, ਹਾਂ।
ਤੇ ਆ ਗਈ ਫਿੱਟ ਫਿੱਟ ਜੀ ਪੂਰੀ, ਹਨਾ?
ਹਾਂ, ਰੇਟ ਬਈ ਇਹਦਾ ਫੋਨ ਤੇ ਦੱਸ।
ਰੇਟ ਇਹਨਾਂ ਦਾ ਦੱਸਾਂਗੇ ਆਪਾਂ ਫਿਰ। ਠੀਕ ਹੈ ਗੱਲ, ਬਾਹਲੇ ਤਾਂ ਨਹੀਂ ਮੰਗਦਾ?
ਨਹੀਂ ਨਹੀਂ ਨਹੀਂ, ਬਾਹਲੇ ਨਹੀਂ ਮੰਗਦੇ, ਜਾਇਜ਼ ਜਿਹੜੇ ਹਿਸਾਬ ਦਾ ਹੁਣ ਅਗਲੇ ਪਤਾ ਢਾਂਚਾ ਲੱਗਿਆ ਗਿਆ, ਉਸ ਹਿਸਾਬ ਤੇ ਆਪਾਂ ਦੱਸਾਂਗੇ।
ਠੀਕ ਹੈ, ਜਿੱਦਾਂ ਦਾ ਪਸ਼ੂ ਆ ਬਾਈ ਕਹਿੰਦਾ ਉਦਾਂ ਦੇ ਪੈਸੇ ਮੰਗ ਲਾਂਗੇ, ਪਰ ਅਡਰ ਬਾਹਲਾ ਫਿਟਿੰਗ ਵਾਲਾ ਆ ਗਿਆ ਇਹਨੂੰ।
ਹੈਂ
ਜੇ ਗੱਲ ਕਰ ਲਈਏ ਐਵੇਂ ਬਾਹਰ ਵਾਲੀਆਂ ਗਾਵਾਂ ਦਾ ਹੁੰਦਾ ਉਦਾਂ ਦਾ ਫਿਟਿੰਗ ਵਾਲਾ ਅਡਰ ਹੈ।
ਆਰਡਰ ਤਾਂ ਬਈ ਰਿਕਾਰਡ ਤੋੜਦੀ ਹੈਗੀ ਹੈ। ਹਾਂ
ਮੁੱਲ ਬਾਈ ਕਹਿੰਦਾ ਇਹਨਾਂ ਦਾ ਫੋਨ ਤੇ ਦੱਸ ਦੂੰਗਾ, ਕਿਉਂਕਿ ਉਹੀ ਗੱਲ ਹੈ ਵੀ 70 80 ਵਾਲੇ ਬਾਈ ਨੂੰ ਨਾ ਫੋਨ ਲਾਇਓ, ਮੋਟਾ ਆਈਡੀਆ ਤੁਹਾਨੂੰ ਮੈਂ ਇੱਕ ਦੇ ਦੇਣਾ।
ਹਾਂ, ਬਸ ਵੀ ਇੰਨੇ ਕਾਲੇ ਨਾਲ ਲਾਉਣਾ।
ਹਾਂ ਵੀ ਇਦੋਂ ਬਾਹਰ ਬਾਹਰ ਵਾਲੀਆਂ ਗਾਵਾਂ ਨੇ ਇਹ, ਉੱਚੇ ਮੁੱਲ ਦੀਆਂ ਨੇ ਥੋੜਾ ਜਿਹਾ ਦੋਏ ਗਾਵਾਂ, ਤੇ ਅਗਲੀਆਂ ਦੋ ਦਾ ਰੇਟ ਜ਼ਰੂਰ ਦੱਸ ਦਿਆਂਗੇ।
ਹਾਂ ਹਾਂ ਹਾਂ, ਉਹਨਾਂ ਦੇ ਦੱਸ ਦਿਆਂਗੇ ਜੀ।
ਹਾਂ, 70 80 ਵਾਲੇ ਭਰਾ ਨਾ ਘੰਟੀ ਲਾਉਣ, ਉਹ ਤੁਹਾਨੂੰ ਮੈਂ ਇੱਕ ਆਈਡੀਆ ਜਿਹਾ ਦੇਤਾ।
ਹਾਂ, ਬਾਕੀ ਜਾਇਜ਼ ਹੀ ਮੰਗਾਂਗੇ, ਜ਼ਿਆਦਾ ਨਹੀਂ ਮੰਗਦੇ।
ਤੇ ਹੁਣ ਮਾਰਦੇ ਕਰੀ 2 ਨੰਬਰ ਵਾਲੀ ਤੇ। ਠੀਕ ਹੈ ਗੱਲ, ਅਡਰ ਕੁਆਲਿਟੀ ਇਹਦੀ ਵੀ ਉਦਾਂ ਦੀ ਆ, ਇਹ ਚੋਣ ਕਰਕੇ ਖਰੀਦੀਆਂ ਵੀ ਆ ਬਾਈ ਨੇ।
ਹਾਂ,
ਕੱਟ ਕੁੱਟ ਦਿਖਾ ਦੇ ਅਡਰ ਵਾਲੇ ਇੱਥੋਂ। ਤੋਰ ਬਾਈ ਖੋਲ ਕੇ ਇਹਨੂੰ ਵੀ। ਇਹਦਾ ਸੂਆ ਕਿਹੜਾ ਬਾਈ?
ਇਹਦਾ ਵੀ ਬਈ ਦੂਜਾ ਹੈਗਾ।
ਇਹਦੇ ਨਾਲ ਬੱਚਾ ਕੀ ਆ?
ਇਹਦੇ ਨਾਲ ਬੱਚੀ ਆ ਬਈ, ਪੂਰੀ ਟੌਪ ਦੀ ਉਹ ਖੜੀ ਹੈ।
ਇਹਦੇ ਮਗਰ ਆ ਗਈ ਵੱਛੀ, ਤੇ ਕਿਸੇ ਚੰਗੇ ਸੀਮਨ ਦੀ ਆ ਨਾ।
ਮੈਂ ਕਿਹਾ ਬਈ ਪੂਰੀ ਸਿਰਾ ਵੱਛੀ ਹੈਗੀ, ਇਹਦਾ ਐਂ ਲਾ ਲਾ ਵੀ ਇੱਕ ਨਾਲ ਇੱਕ ਗਿਫਟ ਜਾਊਗਾ ਅਗਲੇ ਨੂੰ।
ਠੀਕ ਹੈ ਗੱਲ।
ਹੈਂ
ਇਹ ਬਾਈ ਕਹਿੰਦਾ ਇੱਕ ਨਾਲ ਇੱਕ ਤੋਹਫੇ ਵਾਲਾ ਸਿਸਟਮ ਹੀ ਆ। ਸਿੰਗ ਵੀ ਕਢਾਏ ਹੋਏ ਨੇ ਵੱਛੀ ਦੇ।
ਹਾਂ, ਹੈਂ ਸੂਆ ਇਹਨੂੰ ਹੋ ਗਏ ਬਾਈ ਵੀ 23 ਕੁ ਦਿਨਾਂ ਦੇ ਆਸ-ਪਾਸ ਹੈਗਾ, 22-23 ਕੁ ਦਿਨਾਂ।
ਸੂਆ ਕਿੰਨੇ ਕੁ ਦਿਨ ਦਾ ਹੋਊ ਇਹਦਾ ਬਾਈ? ਸੂਆ ਕਿੰਨੇ ਕੁ ਦਿਨ ਦਾ ਹੋਊਗਾ? 22 23 ਦਿਨ। ਤੇ ਉਹ ਇੱਕ ਨੰਬਰ ਵਾਲੀ ਨੂੰ?
ਉਹਨੂੰ 25 26 ਕੁ ਦਿਨਾਂ ਹੋ ਗਏ ਹੋਣਗੇ, ਮਹੀਨੇ ਤੋਂ ਥੱਲੇ ਹੈਗੀਆਂ।
ਠੀਕ ਹੈ ਗੱਲ।
ਹਾਂ,
ਇਹਨੂੰ ਬਾਈ ਕਹਿੰਦਾ ਹੋ ਗਏ 23 24 ਦਿਨ। ਇਹਦੇ ਕੋਲ ਦੁੱਧ ਹਾਜ਼ਰ ਕਿੰਨਾ ਹੁਣ?
ਇਹਦੇ ਥੱਲੇ ਬਈ ਯਾਰ 24 ਤੋਂ 25 ਕਿਲੋ ਤਿਆਰ ਹੈ।
ਉਹਦੇ ਕੋਲ 25 ਤੋਂ 26 ਆ, ਇਹਦੇ ਕੋਲ 24 ਤੋਂ 25 ਆ ਗਿਆ।
ਹਾਂ
ਜੋੜੇ ਦਾ ਇੱਕ ਮੋਟਾ ਜਿਹਾ ਆਈਡੀਆ ਮੰਨ ਲਈਏ ਵੀ ਆਪਾਂ 50 ਕਿਲੋ ਜੋੜਾ ਕਰ ਦੂ।
ਹਾਂ ਬਈ, ਮੌਜ ਨਾਲ।
ਆ ਜੋੜੇ ਕੋਲ 50 ਕਿਲੋ ਦੁੱਧ ਆ ਜਿਹੜਾ ਉਹ ਸੱਜਣੋ ਇਸ ਟਾਈਮ ਹਾਜ਼ਰ ਆ। ਇੱਥੇ ਖੜਾ ਲਈ ਮਾੜੀ ਜੀ, ਮਾੜੀ ਗਾਂਹ ਨੂੰ ਲੈ ਜਾ ਬਾਈ, ਉਧਰਲੇ ਪੱਕੇ ਪੱਕੇ ਵਿਹੜੇ
ਬੱਚੀ ਕਰਕੇ ਕਹੇ ਭਾਈ ਦੀ ਉਧਰ ਨੂੰ ਅੱਖਾਂ ਦਾ ਕਰਕੇ ਕੁਛ
ਘੁਮਾ ਲਿਆ, ਘੁਮਾ ਲਿਆ, ਕਿਹੜਾ ਹੋਰ ਘੁਮਾ ਲਿਆ ਇੱਥੋਂ ਦਿਖਾ ਦੇ ਗੈਰੀ ਸਮਾਰ ਕੇ ਗਾਂਹ ਨੂੰ ਲੈ ਚੱਲੀ ਉਧਰ ਪੱਕੇ ਬੰਨੇ।
ਆ ਇਧਰ।
ਆ ਥੋੜਾ ਬੱਚੇ ਦਾ ਜ਼ਰੂਰ ਕਰਦੀ ਆ। ਨਾਲ ਇਹਦੇ ਆ ਗਈ ਸੱਜਣੋ ਵੱਛੀ, ਨਾੜਾਂ ਨੂੜਾਂ ਅਡਰ ਤੇ ਰੱਖਦੀ ਆ ਪੂਰੀਆਂ ਫੁੱਲ। ਅਡਰ ਆ ਗਿਆ ਬਾਹਰ ਵਾਲੀਆਂ ਗਾਵਾਂ ਨਾਲ ਦਾ, ਥੋੜਾ ਜਿਹਾ ਘਰੇਲੂ ਪਸ਼ੂ ਆ, ਉਹਦੇ ਕਰਕੇ ਡਰਦੇ ਜ਼ਰੂਰ ਨੇ, ਪਰ ਕੁਆਲਿਟੀ ਬਹੁਤ ਚੰਗੀ ਆ। ਅਡਰ ਦੀ ਕੁਆਲਿਟੀ ਦੀ ਗੱਲ ਕਰ ਲਈਏ, ਬਾਡੀ ਦੀ ਕਰ ਲਈਏ, ਲੈਗ ਸਕੋਰ ਦੀ, ਫਿੱਟ ਫਿੱਟ ਬਾਡੀ ਚ ਆ। ਤੋਰੀ ਚੱਲ ਬਾਈ, ਤੋਰੀ ਚੱਲ, ਕੋਈ ਨਹੀਂ। ਧਲਿਆਰਾ ਪਵਾਇਆ ਬਾਈ ਤੋਂ, ਥੋੜਾ ਜਿਹਾ ਭੱਜਦੇ ਨੇ ਜਾਨਵਰ, ਉਹਦੇ ਕਰਕੇ ਓਪਰਾ ਜਿਹਾ ਮਨਾਉਂਦੇ ਆ। ਤੇ ਅਡਰ ਆ ਗਿਆ ਪੂਰਾ ਫਿੱਟ ਫਿੱਟ। ਇਹਦੇ ਕੋਲੇ ਦੁੱਧ ਬਾਈ ਕਹਿੰਦਾ ਹੈਗਾ 24 ਤੋਂ 25 ਕਿਲੋ ਹਾਜ਼ਰ। ਸੂਆ ਇਹਦਾ ਵੀ ਦੂਜਾ ਤੇ ਚੰਗੀ ਕੁਆਲਿਟੀ ਦੀ ਨਾਲ ਇਹਦੇ ਹੈਗੀ ਆ। ਜੇ ਗੱਲ ਕਰ ਲਈਏ ਵੱਛੀ ਤਾਂ ਉੱਪਰ ਵੱਛੀ ਆ, ਨਾਲ ਇਹਦੇ ਇੱਕ ਨੰਬਰ ਵਾਲੀ ਨਾਲ ਆ ਗਿਆ ਵੱਛਾ, ਤੇ ਚੰਗੀ ਬਰੀਡਿੰਗ ਵਾਲੀਆਂ ਨੇ। ਜਿਵੇਂ ਭਰਾ ਆਪਣੇ ਫਾਰਮ ਦਾ ਕੰਮ ਸ਼ੁਰੂ ਕਰਦੇ ਆ ਨਾ, ਉਹਨਾਂ ਵਾਸਤੇ ਬੈਸਟ ਪਸ਼ੂ ਨੇ ਇਹ, ਕਿਉਂਕਿ ਜਿਹੜੀ ਇਹਦੀ ਅਡਰ ਦੀ ਕੁਆਲਿਟੀ ਆ ਗਈ ਜਾਂ ਦੁੱਧ ਵਾਲਾ ਪੈਪ ਆ ਗਿਆ, ਫਿੱਟ ਫਿੱਟ ਅਡਰ ਆ ਗਿਆ
ਬਈ ਦੁੱਧ ਵਾਲਿਆਂ ਪਾਈਪਾਂ ਦਾ ਐ ਲਾ ਲਾ ਜਿਵੇਂ ਊਂ ਲਾਈਆਂ ਹੁੰਦੇ ਨੇ, ਉਹ ਸਿਸਟਮ ਹੈਗਾ।
ਆ। ਨਾ ਇਹਦੇ ਆ ਅਡਰ 'ਚ ਮਸਟੈਟਸ ਆਵੇ, ਕਿਉਂਕਿ ਥਣ ਦਾ ਸਾਈਜ਼ ਵੀ ਉਦਾਂ ਦੀ ਆ ਗਿਆ ਮੁੱਠੀ ਵਾਲਾ। ਤੇ ਲਾਈਆਂ ਬਾਈ ਨੇ ਤੁਹਾਨੂੰ ਬਾਰ-ਬਾਰ ਦੱਸ ਦੇਣਾ ਵੀ ਇਹ ਮਸ਼ੀਨੀ ਚਵਾਈ ਤੇ ਹੋਈਆਂ ਨੇ। ਦੋਨਾਂ ਦਾ ਅਡਰ ਦਿਖਾਈ ਕਰੀ ਇਧਰੋਂ। ਅੱਜ ਮੈਂ ਬਾਹਰ ਵਾਲੀਆਂ ਗਾਵਾਂ ਦਾ ਹੁੰਦਾ, ਇਹਦਾ ਵੀ ਦਿਖਾ ਦੇ ਇੱਕ ਨੰਬਰ ਵਾਲੀ ਦਾ ਤੇ ਉਹਦਾ ਵੀ ਦਿਖਾ ਦੇ। ਅਡਰ ਕੁਆਲਿਟੀ ਵਾਈਜ਼ ਤਾਂ ਐਂ ਸਮਝ ਲਾ ਵੀ ਮੇਲੇ ਜਿੱਤਣ ਵਾਲੇ ਪਸ਼ੂ ਇਹ ਨੇ।
ਜਦੋਂ ਮੇਲੇ 'ਚ ਵੀ ਪਾ ਦੇਗਾ ਨਾ, ਆਰਡਰ ਦੇ ਚੰਗੇ ਨੰਬਰ ਮਿਲਣਗੇ। ਤੇ ਹੁਣ ਗੈਰੀ ਲਿਆ ਇੱਧਰ 2 ਨੰਬਰ ਵਾਲੀ ਕਿੰਨੀ, ਆਰਡਰ ਇਹਦਾ ਵੀ ਦਿਖਾ ਦੇ।
ਹਾਂ
ਐ ਮੰਨ ਲਓ ਵੀ ਪੂਰੀ ਚੋਣ ਕਰਕੇ ਖਰੀਦਿਆ ਹੋਇਆ ਮਾਲ ਆ ਇਹ।
ਹਾਂ
ਤੇ ਰੇਟ ਇਹਨਾਂ ਦੋਨਾਂ ਦਾ ਬਾਈ ਕਹਿੰਦਾ ਕਰਾਂਗੇ ਫੋਨ ਤੇ। ਇਹਦੇ ਨਾਲ ਵੱਛੀ ਆ, ਉਹ ਤੁਹਾਨੂੰ ਆਪਾਂ ਦਿਖਾਤੀ। ਇਹਦੇ ਕੋਲ 24 ਤੋਂ 25 ਆ, ਉਹਦੇ ਕੋਲ 25 ਤੋਂ 26 ਆ। ਮੋਟਾ ਜਿਹਾ ਆਈਡੀਆ ਮੰਨ ਲਓ ਵੀ ਇੱਕ 50 ਕਿਲੋ ਵਾਲਾ, ਕਿਉਂਕਿ ਡੰਗ ਦੋ ਡੰਗ ਜਾ ਕੇ ਹੱਥ ਦੀ ਚਵਾਈ ਤੇ ਕਰ ਸਕਦੀਆਂ ਨੇ, ਵੀ ਉਦਾਂ ਰੂਟੀਨ 'ਚ ਮਸ਼ੀਨੀ ਚਵਾਈ ਤੇ ਰਹਿੰਦੀਆਂ ਨੇ।
ਹਾਂ ਬਈ, ਉਹ ਹੱਥੀਂ ਵੀ ਚੋ ਲੈਂਦੇ ਹੈਗੇ ਵੀ ਚਲੋ ਜਦੋਂ ਟਾਈਮ ਜਾਂ, ਹਾਂ ਵੀ ਟਾਈਮ ਟੂਮ ਪਿਆ ਹੋਵੇ ਉਦੋਂ ਚਲ ਐਂ ਹੁੰਦਾ ਮਸ਼ੀਨ ਨੂੰ ਸਾਫ਼ ਸੁਫੀ ਕਰਨ ਤੇ ਬੜਾ ਮੱਥਾ ਵੱਜਦਾ।
ਠੀਕ ਆ ਗੱਲ, ਕਦੀ ਕਦਾਈ। ਠੀਕ ਆ ਗੱਲ, ਠੀਕ ਆ ਗੱਲ, ਠੀਕ ਆ ਗੱਲ,
ਜਦੋਂ ਟਾਈਮ ਐ ਪਤਾ ਲੱਗੇ ਦੁੱਧ ਹੀ ਆਉਣ ਵਾਲਾ, ਫਿਰ ਮਸ਼ੀਨ ਲਾ ਦਿੰਦੇ ਹਰੀਆਂ ਦੇ।
ਠੀਕ ਆ ਗੱਲ। ਤੇ ਹੁਣ ਮਾਰਦੇ ਇਹਦੇ ਤੇ, ਇਹ ਜਰਸੀ ਕ੍ਰਾਸ ਚ ਆ ਗਈ ਥੋੜੀ ਜਿਹੀ ਹੈ ਨਾ।
ਹਾਂ ਪੂਰੀ ਬਈ ਐ ਬਰਫੀ ਵੀ ਆ ਯਾਰ, ਐ ਪੂਰੀ ਸੀਲ।
ਹਾਂ ਹੈਗੀ 80% ਆ ਗਈ ਫੁੱਲ ਵੱਡੀ ਤੇ ਠੰਡੀ ਆ ਗਈ ਫੁੱਲ। ਥਣ ਦਿਖਾ ਦੇ ਗਰੀ, ਥਣ ਬਹੁਤ ਚੰਗਾ ਲੱਗਿਆ ਇੱਥੋਂ ਵਿਊ ਕਰਕੇ। ਤੋਰ ਦੇ ਬਾਈ ਖੋਲ ਕੇ। ਸੂਆ ਕਿਹੜਾ ਇਹਦਾ?
ਸੂਆ ਬਾਈ ਇਹਦਾ ਦੂਜਾ ਹੈਗਾ, ਆਪਾਂ ਨੂੰ ਕਹਿ ਕੇ ਦਿੱਤਾ, ਗਾਹਾਂ ਅਗਲਾ ਹੋ ਸਕਦਾ ਵੀ ਤੀਜਾ ਵੀ ਹੋਵੇ, ਪਰ ਆਪਾਂ ਦੂਜਾ ਕੇ ਮੰਨ ਕੇ ਲੈ ਕੇ ਆਏ ਸੀ।
ਠੀਕ ਆ, ਠੀਕ ਆ।
ਅਗਲੇ ਨੇ ਜਿਵੇਂ ਕਿਹਾ ਬਾਈ, ਮੈਂ ਕਿਹਾ ਪੂਰੀ ਤੇ ਪੂਰੀ ਫੁੱਲ ਆ, ਹੁਣ ਕੱਦ ਤੋਂ ਦੇਖ ਪਤਾ ਹੀ ਲੱਗਦਾ ਹੈਗਾ ਕੋਲੇ ਖੜਿਆਂ ਤੋਂ।
ਜਾਨ ਜੂਨ ਇਹ ਚ ਵੀ ਫੁੱਲ ਆ ਨਾ, HF ਜਿੱਡੀ ਆ। ਤੋਰ ਦੇ ਬਾਈ, ਘੁਮਾ ਦੇ। ਕੱਦ ਕਾਠ ਵੀ ਫੁੱਲ ਡਬਲ ਆ ਗਿਆ।
ਤੇ ਤਲਿਆ ਦੁੱਧ ਦੇ ਥੱਲੇ ਬਈ ਕਿਤੇ 16 ਕੱਢ ਦਿੰਦੀ ਹੈਗੀ, ਕਿਤੇ 17 ਵੀ ਕੱਢ ਦਿੰਦੀ ਹੈਗੀ ਕਈ ਵਾਰੀ, ਬਸ ਇੱਥੇ ਜੇ ਆਇਆ।
ਤੇ ਦੁੱਧ ਹਾਜ਼ਰ ਕਿੰਨਾ ਹੁਣ ਬਾਈ? 16 17 16 17 ਕਰਦੀ ਆ।
ਹਾਂ ਸੂਈ ਇਹਨਾਂ ਨੂੰ ਬਈ 1.5 ਮਹੀਨੇ ਦੇ ਆਸ-ਪਾਸ ਹੋ ਗਿਆ।
ਤੇ ਸੂਈ ਨੂੰ ਕਿੰਨਾ ਟਾਈਮ ਹੋ ਗਿਆ ਇਹਨੂੰ? ਬੱਚਾ ਇਹਦਾ ਆਪਣੇ ਕੋਲ ਹੀ ਮਰਿਆ, ਉਹਦੀ ਗਾਰੰਟੀ ਆ 1.5 ਮਹੀਨੇ ਦੀ।
ਬੱਚਾ ਮਰ ਗਿਆ ਸੀਗਾ ਬੱਚਾ। ਹਾਂ ਆਪਣੇ ਕੋਲ ਹੀ 1.5 ਮਹੀਨੇ ਦੀ ਪੂਰੀ ਫੁੱਲ ਗਾਰੰਟੀ ਹੈ ਬਈ, ਜਿਹੜੀ ਗੱਲ ਕਹਿਤੀ ਜਿਹੜੀ ਵੀ ਗਾਂ ਬਾਰੇ ਉਹ ਸਾਰੀ ਉਹ ਗੱਲ ਪੂਰੀ ਹੋਊਗੀ।
ਠੀਕ ਹੈ ਗੱਲ,
ਹੈਂ ਹਾਂ ਹਾਂ ਚਵਾਈ ਚਬੂਈ ਨੂੰ ਐ ਰੂੰ ਵਰਗੀ ਹੈ, ਫੈਂਟ ਵਾਲਾ ਦੁੱਧ ਹੈਗਾ।
ਠੀਕ ਆ। ਉਹ ਯਾਰ ਚਾਹੇ ਤੁਸੀਂ ਡਾਕਟਰ ਤੋਂ ਆ ਕੇ ਚੈੱਕ ਕਰਾ ਲਿਓ। ਇਹ ਬਾਈ ਕਹਿੰਦਾ ਆ ਗਈ ਵੀ ਵੀਰੇ 1.5 ਮਹੀਨੇ। ਠੀਕ ਹੈ ਜੀ,
ਤੇ ਦੂਜੀ ਗੱਲ ਕੋਈ ਨਿਆਣਾ ਨੂਣਾ ਪਾਉਣ ਦੀ ਲੋੜ ਨਹੀਂ ਹੈ, ਚਾਹੇ ਬੱਚਾ ਚੋਲੇ, ਚਾਹੇ ਦੋਨੇ ਪਾਸੇ ਬਹਿ ਕੇ ਚੋਲਣ ਲੱਗ ਜਾਂਦੇ ਅਸੀਂ, ਚਾਹੇ ਸਿੰਗਲ ਪਾਸੇ, ਕੋਈ ਦਿੱਕਤ ਵਾਲੀ ਗੱਲ ਨਹੀਂ।
ਤੋਰ ਦੇ ਬਾਈ ਕੋਈ। ਠੀਕ, ਹਾਂ ਤੋਰ ਕੇ ਦਿਖਾ ਦੇ ਇੱਕ ਵਾਰੀ। ਆ ਗਈ ਇਹ ਵੀ ਫੁੱਲ ਵੱਡੀ ਤੇ ਜਾਨ ਵਜਨ ਵਜੂਦ ਚੰਗਾ, ਜਰਸੀ ਦਾ ਚੰਗਾ ਸੀਮਨ ਲਾ ਕੇ ਬੱਚੇ ਚੰਗੇ ਪਾ ਦੂ ਜਰਸੀ ਦੇ ਅੱਗੇ।
ਹਾਂ
ਚਬਾਈ ਬਾਈ ਕਹਿੰਦਾ ਇਹਦੀ ਵੀ ਤਕਰੀਬਨ ਸਵੇਰੇ 6 6:30 ਵਜੇ ਹੋਈ ਹੋਈ ਆ, 1.5 ਮਹੀਨੇ ਦੀ ਸੂਈ ਵੀ ਆ। ਉਹ ਤੁਸੀਂ ਤਸੱਲੀ ਕਰਕੇ ਲੈ ਜਾਓ, ਚਾਹੇ ਡਾਕਟਰ ਤੋਂ ਚੈੱਕ ਕਰਾ ਕੇ ਲੈ ਜਿਓ। ਤੇ ਬੱਚਾ ਨਾਲ ਇਹਦੇ ਹੈ ਨਹੀਂ, ਬਿਨਾਂ ਨਿਆਣੇ ਤੋਂ ਮਿਲਦੀ ਆ। ਦੁੱਧ ਕਰਦੀ ਆ 16 ਤੋਂ 17 ਕਿਲੋ।
ਨਿਆਣਾ ਇੱਕ ਦਿਨ ਵੀ ਨਹੀਂ ਪਾਇਆ ਜਦੋਂ ਦੀ ਆਈ ਹੈ।
ਫੈਟ ਪਰਸੈਂਟੇਜ ਵੀ ਇਹਦੀ ਚੰਗੀ ਆ ਤੇ ਬਾਕੀ ਵਜੂਦ ਵੀ ਚੰਗਾ।
ਫੈਂਟ ਫੂੰਟ ਬਈ ਪੂਰੀ ਫੁੱਲ ਹੈ
ਗਰਮੀ 'ਚ ਚੱਲਣ ਵਾਲੀ ਵਹਿੜ ਆ ਜੇ ਪੰਜਾਬੀ 'ਚ ਗੱਲ ਕਰ ਲਈ ਆਪਾਂ। ਚੋਣ ਮੋਟਾ ਲੱਗਿਆ ਪੂਰਾ
ਬਈ, ਪੂਰਾ ਫੁੱਲ। ਹੜ
ਬੋਝ ਕੇ ਲੈ ਚੱਲ। ਉਹਦੇ ਕਰਕੇ ਜਿਵੇਂ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀ ਘਰੇਲੂ ਨੇ ਜਾਨਵਰ ਥੋੜਾ ਡਰਦੇ ਨੇ, ਉਹਦੇ ਕਰਕੇ ਵਪਾਰੀ ਕੋਲ ਤਾਂ ਜਾ ਕੇ ਤੁਹਾਨੂੰ ਪਤਾ ਵੀ ਗਾਂ ਟਕਾ ਕੇ ਤੁਰਦੀ ਹੁੰਦੀ ਆ ਜਿਹੜੀ ਵਪਾਰੀ ਦੇ ਘਰੇ ਹੁੰਦੀ ਆ, ਤੇ ਘਰੇਲੂ ਬੰਦੇ ਕੋਲ ਹੋ ਜਾਂਦਾ ਕਈ ਵਾਰੀ।
ਹਾਂ
ਇੱਕ ਬਾਈ ਹੋਰਾਂ ਦਾ ਘਰ ਵੀ ਖੇਤਾਂ 'ਚ ਆ ਗਿਆ, ਸੱਜਣ ਇੱਧਰ ਕਈ ਵਾਰੀ ਘੱਟ ਆਉਂਦੇ ਆ। ਇਹਦਾ ਰੇਟ ਕੀ ਰਹੂਗਾ?
ਬਸ ਇਹਦਾ ਰੇਟ ਬਈ ਲੈਣ ਦੇਣ ਬਸ 62,000 ਰੁਪਈਆ ਹੈਗਾ, ਵੀ ਮਾਨਤਨ ਕਰਦਾ ਹੈ।
ਉਹ ਚੋਂ ਮਾਨਤਾਨ ਹੋ ਜੂ ਆ ਬਾਟ ਚੋਂ ਬਾਈ ਕਹਿੰਦਾ ਮਾਨਤਾਨ ਕਰ ਦਿਆਂਗੇ।
ਹਾਂ
ਤੇ ਹੁਣ ਮਾਰਦੇ ਘਰੀ 4 ਨੰਬਰ ਵਾਲੀ ਤੇ ਇਹ ਆ ਗਈ ਬਲੈਕ ਕਲਰ ਚ।
ਐ ਐ ਨੀ ਗਾ ਵੀ ਇਹ ਲੱਤ ਚੱਕ ਜੂ ਜੇ ਮਰਜੀ, ਕੋਈ ਟੈਂ ਦਿੱਕਤ ਵਾਲੀ ਗੱਲ ਨਹੀਂ, ਜਦੋਂ ਮਰਜੀ ਜਿੱਥੇ ਮਰਜੀ ਬਹਿ ਜਾ ਖੜੇ।
ਠੀਕ ਹੈ ਗੱਲ
ਲੈ
ਵੀ ਉਦਾਂ ਦੀ ਸਮੱਸਿਆ ਨਹੀਂ ਹੈ, ਹੱਥਾਂ ਦੀ ਆ ਜਾਂਦੀਆਂ ਨੇ।
ਮੈਂ ਕਿਹਾ ਕੋਈ ਦਿੱਕਤ ਹੀ ਨਹੀਂ, ਲੈ ਜੇ ਮਰਜੀ ਮੈਂ ਸਾਰਿਆਂ 'ਚ ਮਾਰ ਕੇ ਦਿਖਾ ਦਿੰਦੇ ਆ।
ਹਾਂ ਚਵਾਈ ਚਬੂਈ ਜੀ ਵੀ ਠੋਸ ਆ।
ਹਾਂ, ਚਵਾਈ ਵਾਲੇ ਪੱਖ ਤੋਂ ਵੀ ਫੁੱਲ ਠੋਸ ਆ ਗਈ। ਬਾਹਰ ਛੱਡ ਦੇ, ਥੱਲੇ ਨਾ ਕਰ ਖਰਾਬ ਜਾਵੇ। ਇਹ ਬਾਈ ਕਹਿੰਦਾ ਹੋ ਜੂਗੀ ਪੂਰੇ 62,000 ਦੀ।
ਆ ਕੱਢ ਪੁੱਤ।
ਤੇ ਹੁਣ ਮਾਰ ਦੇ ਗੈਰੀ ਕੈਮਰਾ 4 ਨੰਬਰ ਵਾਲੀ ਤੇ ਤੋਰ ਦੇ ਬਾਈ, ਇੱਧਰਲੇ ਬੰਨੇ ਦੀ ਕੱਢ ਲਾਈ, ਐਂ ਘੁਮਾ ਦੇ ਇੱਧਰ ਦੀ।
ਨਾ ਫੋੜਾ ਲੈ ਪੁੱਤ, ਕੱਢ ਦੇ।
ਤੋਰ ਦੇ, ਤੋਰ ਦੇ, ਆ ਖੋਲ ਦੇ 4 ਨੰਬਰ ਵਾਲੀ ਕੀ ਨਾ।
ਹੂੰ। ਨਾਲੇ ਇੱਥੇ ਪਾਣੀ ਮਾਰਦੀ।
ਇਹ ਆ ਗਈ ਕ੍ਰੋਸ ਅੰਗ ਚ।
ਹਾਂ ਬਾਈ।
ਇਹ ਗਰਮੀ ਗੁਰਮੀ ਫੁੱਲ ਝੱਲਣ ਵਾਲੀ। ਇਹਦਾ ਸੂਆ ਕਿਹੜਾ ਬਾਈ?
ਇਹਦਾ ਵੀ ਬਾਈ ਦੂਜਾ ਕਿਹਾ।
ਦੂਜਾ ਸੂਆ। ਇਹਦਾ ਸੂਆ ਕਿੰਨੇ ਕੁ ਟਾਈਮ ਦਾ ਬਾਈ?
ਇਹਨੂੰ ਬਾਈ ਹੋ ਗਏ ਹੋਣਗੇ 2 ਕੁ ਮਹੀਨੇ ਦੇ ਆਸ-ਪਾਸ ਹੋਣ ਵਾਲੇ ਆ।
2 ਮਹੀਨਿਆਂ ਦੇ।
ਹਾਂ।
ਬੱਚਾ ਇਹਦਾ ਵੀ ਐਕਸਪਾਇਰ ਹੋਇਆ?
ਬੱਚਾ ਇਹਦਾ ਵੀ, ਇਹ ਧੋ ਦੀ ਮਰ ਗਿਆ ਸੀ ਨਾਲ ਦੀ ਨਾਲ ਹੀ।
ਠੀਕ ਹੈ, ਵੀ ਮਤਲਬ ਆਪਾਂ ਨੇ ਵੇਖੇ ਹੋਏ ਆ।
ਹਾਂ, ਵੇਖੇ ਵੇ ਹੈਗੇ, ਊਂ ਜਿਉਂਦਾ ਸੀਗਾ ਪਰ ਬਾਅਦ ਚ ਮਰਿਆ।
ਠੀਕ ਹੈ ਗੱਲ। ਇਹਦਾ ਥੋੜਾ ਪੈਰ ਜੇ ਬਣਵਾਉਣ ਵਾਲਾ ਨਾ,
ਪੈਰ ਜਿਹਾ ਨਹੁੰ ਜਿਹਾ ਖਰਾਬ ਹੈਗਾ ਥੋੜਾ ਜਿਹਾ, ਸੱਟ ਕੇ ਰਾਉਣ ਵਾਲੇ ਆ।
ਹਾਂ, ਤੋਰਾ ਜਿਹਾ ਉਦਾਂ ਕਰਦੀ ਆ ਉਹ।
ਹਾਂ।
ਕਹਿ ਦਿਖਾ ਦੀ ਇੱਕ ਵਾਰੀ। ਤੇ ਇੱਥੇ ਇੱਥੇ ਰੋਕ ਲਾ ਬਾਈ, ਆਹ ਪੈਰ ਦਿਖਾ ਦੀ, ਪਿਛਲੇ ਪੈਰਾਂ ਦੇ ਨਹੁੰ ਥੋੜੇ ਇਦਾਂ ਜੇ ਧਰਦੀ ਹੈ ਕਈ ਵਾਰੀ ਨਾ, ਕੋਈ ਭਰਾ ਇੱਕ ਜਗ੍ਹਾ ਤੇ ਬੰਨ ਕੇ ਰੱਖਦਾ, ਉਹਦੇ ਕਰਕੇ ਵੀ ਹੋ ਜਾਂਦਾ।
ਹਾਂ, ਥਾਣ ਥੁਣ ਬਈ ਐ ਜਿਵੇਂ ਮੱਝਾਂ ਹੁੰਦਾ ਗੱਲ, ਲੰਬਾ ਲੰਜਾ।
ਇੱਥੋਂ ਥਣ ਥੁਣ ਦਿਖਾ ਦੇ ਤੇ ਲੰਬੀ ਲੰਬੀ ਦਿਖਾ ਦੇ। ਆ ਲੈ ਚੱਲ ਬਾਈ, ਇਹਨੂੰ ਲੈ ਚੱਲ, ਲੈ ਚੱਲ ਅੰਦਰ ਨੂੰ। ਦੁੱਧ ਕਿੰਨਾ ਹਾਜ਼ਰਾ ਹੁਣ?
ਦੁੱਧ ਦੇ ਥੱਲੇ ਬਈ 10 ਕਿਲੋ ਤਿਆਰ ਹੈ।
10 ਕਿਲੋ ਤਿਆਰੀ ਦਾ ਆ ਦੁੱਧ ਇਹਦੇ ਕੋਲੇ ਬਾਈ ਕਹਿੰਦਾ 10 ਕਿਲੋ ਤਿਆਰ ਆ।
ਹਾਂ ਹਾਂ,
ਤੇ ਮਿਲਦੀ ਕਿਵੇਂ ਆ ਬਾਈ ਇਹ?
ਮਿਲਦੀ ਬਈ ਜਮਾ ਐ ਓਕੇ, ਚਾਹੇ ਮਸ਼ੀਨ ਤੇ ਚੋਲੀਏ ਚਾਹੇ ਹੱਥੀਂ ਚੋਲੀਏ, ਕੋਈ ਦਿੱਕਤ ਹੀ ਨਹੀਂ।
ਠੀਕ ਆ ਗੱਲ। ਇਹ ਦੋਨੇ ਬੈੜਾਂ ਹੱਥੀਂ ਚਵਾਈ ਤੇ ਵੀ ਨੇ ਤੇ ਮਸ਼ੀਨੀ ਚਵਾਈ ਤੇ ਵੀ ਨੇ।
ਹਾਂ, ਉਹ ਵੀ ਐ ਤਾਂ ਹੱਥੀਂ ਵੀ ਚੋਨੇ ਹੈਗੇ, ਉਹ ਪਰਲੀ ਮਾੜਾ ਮੋਟਾ ਜਿਹਾ ਕਰਦੀ ਹੈਗੀ।
ਠੀਕ ਆ ਗੱਲ। ਠੀਕ ਆ,
ਉਹ ਪਹਿਲਾਂ ਕਹਿੰਦੇ ਫਾਰਮ ਫੂਰਮ ਚੋਂ ਆਈ ਹੈਗੀ, ਹੁਣ ਤਾਂ ਐਂ ਕਹਿ ਕੇ ਦਿੱਤੀ ਹੈਗੀ, ਕਹਿੰਦੇ ਵੀ ਤਾਂ ਕਰਕੇ ਮਾੜਾ ਮੋਟਾ ਕਰਦੀ ਹੈ, ਕਹਿੰਦੇ ਪਹਿਲਾਂ ਵੀ ਮਸ਼ੀਨ ਤੇ ਹੀ, ਮੈਂ ਮਸ਼ੀਨ ਹੀ ਸਾਡੇ ਕੋਲੇ ਹੈਗੀ।
ਠੀਕ ਆ ਗੱਲ। ਠੀਕ ਆ।
ਤੇ ਇਹਦਾ ਰੇਟ ਬਈ 40,000 ਰੁਪਈਆ ਬਸ।
ਇਹਦਾ ਰੇਟ ਕੀ ਰਹੂਗਾ ਬਾਈ? ਗੱਬਣ ਤਾਂ ਨਹੀਂ ਕਰਾਈ?
ਨਾ ਬਈ, ਇਹਦੇ ਭਰਾਇਆ ਸੀਗਾ ਟੀਕਾ ਜਿਹਾ, ਤੇ ਇਹਨੇ ਤਾਰਾਂ ਜਿਹੀਆਂ ਦੇ ਦਿੱਤੀਆਂ ਸੀਗੀਆਂ ਦੁਬਾਰੇ।
ਗੱਬਣ ਨਹੀਂ ਹੋਈ। ਠੀਕ ਆ, ਠੀਕ ਆ ਗੱਲ।
ਤੇ ਉਦੋਂ ਬਾਅਦ ਡਾਕਟਰ ਨੇ ਕਿਹਾ ਸੀ, ਕਹਿੰਦਾ ਪਾਊਡਰ ਪੂਡਰ ਜਿਹੜਾ ਹੁੰਦਾ ਵੀ ਪਾਇਆ ਕਰੋ, ਉਹ ਅਸੀਂ ਹੁਣ ਲਿਆਂਦਾ ਸੀ, ਪਾਉਣ ਲੱਗ ਗਏ।
ਠੀਕ ਹੈ, ਠੀਕ ਹੈ ਗੱਲ।
ਬਾਕੀ ਉਹ ਉਹਨੇ ਕਹਿੰਦਾ ਸੀਗਾ ਉਹ ਦਵਾਈ ਜੀ ਧਰ ਗਿਆ ਸੀਗਾ, ਕਹਿੰਦਾ ਕੇਰਾਂ ਜਦੋਂ ਹੀਟ ਆ ਗਈ ਉਸ ਤੋਂ ਬਾਅਦ ਅਗਲੀ ਹੀਟ ਤੇ ਭਰ ਦਾਂਗੇ।
ਹਾਂਜੀ, ਠੀਕ ਹੈ ਗੱਲ।
ਉਹ ਹੁਣ ਕੇਰਾਂ ਤਾਰਾਂ ਦੇ ਹਟੀ ਹੁਣ।
ਨੰਬਰ ਬੋਲ ਦੇ ਬਾਈ ਜਰਾ।
ਨੰਬਰ 98721 20153, ਇੱਕ ਹੈਗਾ 94781 67683।
ਨੰਬਰ ਸੱਜਣੋ ਬਾਈ ਦੇ ਸਕਰੀਨ ਤੇ ਲਾ ਦੂੰਗਾ। ਇਹਨਾਂ ਚਾਰੇ ਬੈੜਾਂ ਚੋਂ ਜਿਹੜੀ ਵੀ ਤੁਹਾਨੂੰ ਪਸੰਦ ਆਉਂਦੀ ਆ, ਕ੍ਰੋਸ ਜਰਸੀ ਆ ਗਈ, HF ਆ ਗਈ ਇਧਰਲੇ ਬੰਨੇ ਤੇ ਦੋ ਆ ਗਈਆਂ HF top quality ਦੀਆਂ। ਨੰਬਰ ਬਾਈ ਦਾ ਮਿਲਾ ਲਿਓ, ਗੱਲਬਾਤ ਕਰ ਲਿਓ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।